ਤੇ ਜਿਨ੍ਹਾਂ ਜਿਨ੍ਹਾਂ ਪ੍ਰਾਣੀਆਂ ਨੇ ਸੰਸਾਰ ਅੰਦਰ ਸ਼ੁਭ ਕਰਮ ਕੀਤੇ, ਯਾਦ ਰੱਖੋ ਸੰਸਾਰ ਨੇ ਉਹਨਾਂ ਤਾਈਂ ਪੂਜਿਆ ਗਿਆ। ਜਿਨ੍ਹਾਂ ਨੇ ਆਪਣੀ ਜ਼ਿੰਦਗੀ ਧਰਮ ਦੇ ਲੇਖੇ ਲਾ ਦਿੱਤੀ, ਸੰਸਾਰ ਦੇ ਲੋਕਾਂ ਨੇ ਉਹਨਾਂ ਦਾ ਸਤਿਕਾਰ ਕੀਤਾ ਹੈ, ਜਿਨ੍ਹਾਂ ਨੇ ਇਹ ਗੱਲ ਮੰਨ ਲਈ ਹੈ। ਐਸੇ ਮਹਾਂਪੁਰਖਾਂ ਦੇ ਵਿੱਚੋਂ ਇੱਕ ਨੇ ਮਹਾਂਪੁਰਖ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ। ਜੇ ਆਪਾਂ ਉਹਨਾਂ ਦਾ ਜੀਵਨ ਵਾਚੀਏ ਤੇ ਇਤਿਹਾਸ ਦੇ ਪੰਨਿਆਂ ਤੇ ਜਿਹੜਾ ਮੇਰੇ ਪੜ੍ਹਨ ਵਿੱਚ ਆਇਆ ਹੈ ਕਿ ਕਾਰ ਸੇਵਾ ਜਿਹੜੀ ਖਡੂਰ ਸਾਹਿਬ ਵਾਲੀ ਆ ਸੰਪਰਦਾ, ਅਸਲ ਵਿੱਚ ਇਹਦਾ ਜਨਮਦਾਤਾ ਜਿਹੜਾ ਮਹਾਂਪੁਰਖ ਹੋਇਆ ਉਹਦਾ ਨਾਂ ਲਿਖਿਆ ਕਿ ਬਾਬਾ ਬੀਰਮਦਾਸ ਬਦੌਸੀ ਨਗਰ ਵਾਲੇ, ਪਟਿਆਲਾ ਰਿਆਸਤ ਦੇ ਵਿੱਚ ਉਹਨਾਂ ਦਾ ਪੈਂਦਾ ਸੀ ਨਗਰ। ਇਹਨਾਂ ਮਹਾਂਪੁਰਖਾਂ ਨੇ ਮਹਾਨ ਸੇਵਾ ਕੀਤੀ, ਬੰਦਗੀ ਕੀਤੀ, ਅਕਾਲ ਪੁਰਖ ਨੂੰ ਚੇਤੇ ਕੀਤਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੋਂ ਕਾਰ ਸੇਵਾ ਪ੍ਰਾਰੰਭ ਹੋਈ ਹੈ। ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਕਾਰ ਸੇਵਾ ਪ੍ਰਾਰੰਭ ਹੋਈ, ਪਰ ਇਹਨਾਂ ਮਹਾਂਪੁਰਖਾਂ ਨੇ ਆਪਣਾ ਮੇਨ ਟਿਕਾਣਾ ਜਿਹੜਾ ਉਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਅਸਲ ਵਿਦਵਾਨ ਕਹਿੰਦੇ ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਉਹ ਧਰਤੀ ਸ੍ਰੀ ਖਡੂਰ ਸਾਹਿਬ ਜੀ ਨੂੰ ਟਿਕਾਣਾ ਬਣਾਇਆ। ਬਾਬਾ ਬੀਰਮਦਾਸ ਜੀ ਤੋਂ ਬਾਅਦ ਇਹ ਸੇਵਾ ਜਿਹੜੀ ਗਏ ਇਹ ਫਿਰ ਮਹਾਂਪੁਰਖ ਬਾਬਾ ਗੁਰਮੁਖ ਸਿੰਘ ਸਾਹਿਬ ਦੀ, ਮਹਾਂਪੁਰਖ ਬਾਬਾ ਝੰਡਾ ਸਿੰਘ ਸਾਹਿਬ ਦੀ, ਉਹਨਾਂ ਦੇ ਤਾਈਂ ਪ੍ਰਾਪਤ ਹੋਈ ਆ। ਇਹਨਾਂ ਵੀ ਬੇਅੰਤ ਸੇਵਾਵਾਂ ਕੀਤੀਆਂ ਤੇ ਇਹਨਾਂ ਤੋਂ ਬਾਅਦ ਵਿੱਚ ਫਿਰ ਮਹਾਂਪੁਰਖ ਬਾਬਾ ਸਾਧੂ ਸਿੰਘ ਸਾਹਿਬ ਜੀ ਤੇ ਬਾਬਾ ਉੱਤਮ ਸਿੰਘ ਸਾਹਿਬ ਜੀ, ਇਹਨਾਂ ਮਹਾਂਪੁਰਖਾਂ ਤਾਈਂ ਇਹ ਸੇਵਾ ਪ੍ਰਾਪਤ ਹੋਈ। ਜਦੋਂ ਬਾਬਾ ਉੱਤਮ ਸਿੰਘ ਸਾਹਿਬ ਜੀ ਸ੍ਰੀ ਖਡੂਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸੇਵਾਵਾਂ ਕਰਵਾ ਰਹੇ ਆ ਖਾਲਸਾ ਜੀ, ਉਸ ਵੇਲੇ ਨਾ ਚੁਤਾਲੇ ਨਗਰ ਦੀ ਧਰਤੀ, ਚੁਤਾਲਾ ਇੱਕ ਪਿੰਡ ਗਏ, ਆਪਾਂ ਅਮਰ ਤਰਨਤਾਰਨ ਸਾਹਿਬ ਜਾਂਦੇ ਆ ਤੇ ਉੱਥੇ ਇੱਕ ਸੜਕ ਗਏ, ਉਹਨੂੰ ਆਪਾਂ ਅੱਡੇ ਨੂੰ ਕਹਿੰਦੇ ਆ ਰਸੂਲਪੁਰ ਵਾਲੀਆਂ ਨਹਿਰਾਂ, ਉਹਦੇ ਲਾਗੇ ਪੈਂਦਾ ਵਾ ਚੁਤਾਲਾ ਪਿੰਡ। ਚੁਤਾਲੇ ਪਿੰਡ ਦੀ ਧਰਤੀ ਤੇ ਸਰਦਾਰ ਦਿਆਲ ਸਿੰਘ ਜੀ ਦੇ ਘਰ ਮਾਤਾ ਸਵਰਨ ਕੌਰ ਜੀ ਦੇ ਕੁੱਖੋਂ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਦਾ ਜਨਮ ਹੋਇਆ ਹੈ। ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਦੇ ਜਿਹੜੇ ਵੱਡੇ ਭਰਾ ਨੇ ਨਾ, ਉਹਨਾਂ ਨੇ ਬਚਨ ਕੀਤੇ ਕਿਤੇ ਸੰਗਤ ਨਾਲ, ਉਹਨਾਂ ਦੱਸਿਆ ਕਿ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਜਿਹੜੇ ਨੇ ਇਹ ਛੋਟੀ ਉਮਰ ਤੋਂ ਸਾਧੂ ਸੁਭਾਅ ਦੇ ਮਾਲਕ ਸਨ। ਪਹਿਲੇ ਦਿਨ ਤੋਂ ਇਹਨਾਂ ਦਾ ਸੁਭਾਅ ਬੜਾ ਸਰਲ, ਬੜਾ ਸਿੱਧਾ ਤੇ ਸਾਧੂ ਸੁਭਾਅ। ਪਰ ਪਰਮਾਤਮਾ ਨੇ ਜਿਵੇਂ ਬਿਧ ਬਣਾਉਣੀ ਹੁੰਦੀ ਆ, ਹਰ ਜੀਵ ਨੂੰ ਉਹਨੇ ਆਪਣੇ ਲਾਗੇ ਲਿਆਉਣਾ ਜਾਂ ਕਿਸੇ ਨੂੰ ਦੂਰ ਕਰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ ਆਖਦੇ ਆ ਨਾ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਉਹਦੇ ਹੁਕਮ ਤੇ ਸਾਰਾ ਕੁਝ ਚੱਲਦਾ ਹੈ। ਕਹਿੰਦੇ ਪਰਮਾਤਮਾ ਨੇ ਬਿਧ ਬਣਾਈ, ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਜਿਹੜੇ ਸਨ ਉਹ ਸਰੀਰ ਕਰਕੇ ਵੱਡੇ ਹੁੰਦੇ ਗਏ, ਅੱਠ, ਨੌ, ਦਸ, ਗਿਆਰਾਂ ਸਾਲਾਂ ਦੇ ਹੋ ਗਏ।
ਪਰ ਇਹਨਾਂ ਦੇ ਸਰੀਰ ਵਿੱਚ ਦੋ ਘਾਟਾਂ ਸਨ। ਇੱਕ ਤੇ ਇਹ ਵੀ ਪੂਰਾ ਚੰਗੀ ਤਰੀਕੇ ਨਾਲ ਸੁਣ ਨਹੀਂ ਸਕਦੇ, ਜਿਵੇਂ ਆਪਾਂ ਗੱਲ ਸੁਣ ਲੈਂਦੇ ਆ ਨਾ, ਏਦਾਂ ਸੁਣ ਨਹੀਂ ਸਕਦੇ ਛੋਟੀ ਉਮਰ ਤੋਂ ਹੀ। ਤੇ ਦੂਜੀ ਗੱਲ ਇਹ ਵੀ ਇਹ ਆਪਣੀ ਰਸਨਾ ਤੋਂ ਸਰਲ ਬੋਲ ਨਹੀਂ ਸਕਦੇ। ਜਦੋਂ ਬੋਲਦੇ ਸਨ ਇੱਕ ਇੱਕ ਲਫ਼ਜ਼ ਬੋਲਣ ਲੱਗਿਆ ਕਈ ਕਈ ਮਿੰਟ ਲੱਗ ਜਾਂਦੇ, ਜਿਵੇਂ ਅੜ ਕੇ ਬਾਲ ਬੋਲ ਕੋਈ ਬਾਲਕਾ ਬੋਲਦਾ ਹੈ। ਹੁਣ ਸਿਆਣੇ ਕਹਿੰਦੇ ਵੀ ਮਾਂ-ਬਾਪ ਦੇ ਬੱਚੇ ਭਾਵੇਂ ਪੰਜ ਹੋਣ, ਭਾਵੇਂ ਦਸ ਹੋਣ ਤੇ ਭਾਵੇਂ ਇੱਕ ਹੋਵੇ, ਉਹਨਾਂ ਦਾ ਪਿਆਰ ਸਾਰੇ ਬੱਚਿਆਂ ਨਾਲ ਇੱਕੋ ਜਿਹਾ ਨਹੀਂ ਹੁੰਦਾ ਹੈ। ਮਮਤਾ ਸਾਰਿਆਂ ਨਾਲ ਇੱਕੋ ਹੀ ਜਿੰਨੀ ਹੁੰਦੀ ਆ, ਨੇੜਤਾ ਸਾਰਿਆਂ ਨਾਲ ਇੱਕੋ ਹੀ ਜਿੰਨੀ ਹੁੰਦੀ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਫਲਾਣੇ ਦੇ ਜ਼ਿਆਦਾ ਨੇੜੇ ਆ, ਫਲਾਣੇ ਤੋਂ ਜ਼ਿਆਦਾ ਦੂਰ ਨਹੀਂ, ਸਾਰਿਆਂ ਨਾਲ ਇੱਕੋ ਜਿੰਨੇ ਨੇੜੇ ਆ। ਹੁਣ ਮਾਤਾ ਜੀ ਦੇ ਮਨ ਅੰਦਰ ਇੱਕ ਵਾਰੀ ਫੁਰਨਾ ਬਣਿਆ। ਮਾਤਾ ਜੀ ਨੇ ਸੋਚਿਆ ਵੀ ਬਾਕੀ ਬਾਲਕੇ ਤਾਂ ਠੀਕ ਆ, ਪਰ ਜਿਹੜਾ ਸਭ ਤੋਂ ਛੋਟਾ ਬਲਵਿੰਦਰ ਸਿੰਘ ਗਏ, ਇਹ ਸਰੀਰ ਕਰਕੇ ਕੁਝ ਠੀਕ ਨਹੀਂ ਲੱਗਦਾ। ਇਸ ਕਰਕੇ ਕਿਸੇ ਮਹਾਂਪੁਰਖ ਤੋਂ ਅਰਦਾਸ ਕਰਾਉਣੀ ਚਾਹੀਦੀ ਹੈ, ਕਿਸੇ ਬੰਦਗੀ ਵਾਲੇ ਦੇ ਚਰਨਾਂ 'ਤੇ ਜਾਣਾ ਚਾਹੀਦਾ ਹੈ, ਉਹਨੂੰ ਕਹਿਣਾ ਚਾਹੀਦਾ ਵੀ ਇਹਦਾ ਅਰਦਾਸਾਂ ਸੋਧ ਦੇਣ ਤੇ ਠੀਕ ਹੋ ਜਾਏ। ਸਾਧ ਸੰਗਤ ਜੀ ਵਿਚਾਰ ਕਰਕੇ ਨਾ ਤੇ ਮਾਤਾ ਪਿਤਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਨੂੰ ਲੈ ਕੇ ਬਾਬਾ ਉੱਤਮ ਸਿੰਘ ਜੀ ਦੀ ਸ਼ਰਨ ਵਿੱਚ ਆਏ ਆ ਖਡੂਰ ਸਾਹਿਬ ਜੀ ਦੀ ਪਾਵਨ ਧਰਤੀ ਤੇ। ਧੰਨ ਗੁਰੂ ਗ੍ਰੰਥ ਸਾਹਿਬ ਨੇ ਬਾਣੀ 'ਚ ਇੱਕ ਬਚਨ ਆਖਿਆ, ਮਹਾਰਾਜ ਕਹਿੰਦੇ ਮੇਰਿਆ ਮਨਾ, ਜੇ ਤੇਰੇ ਮਨ ਅੰਦਰ ਡਰ ਆ ਨਾ, ਡਰ ਆ ਤੇਰੇ ਅੰਦਰ ਵੀ ਮੈਂ ਜਮਾਂ ਤੋਂ ਛੁੱਟ ਨਹੀਂ ਸਕਦਾ, ਤੇ ਮਹਾਰਾਜ ਨੇ ਆਖਿਆ ਕਿਸੇ ਸਾਧੂ ਦੀ ਸ਼ਰਨ ਅੰਦਰ ਚਲਾ ਜਾ, ਸਾਧ ਕੋਲ ਇੰਨੀ ਤਾਕਤ ਕਿ ਬੰਦਗੀ ਵਾਲਾ ਹੋਵੇ ਸਹੀ, ਉਹ ਤੈਨੂੰ ਜਮਦੂਤਾਂ ਤੋਂ ਛੁਡਾ ਦੇਗਾ। ਮਹਾਰਾਜ ਨੇ ਸਪਸ਼ਟ ਬਚਨ ਆਖਿਆ, ਮੇਰੇ ਮਨ ਸਾਧ ਸ਼ਰਨ ਛੁਟਕਾਰਾ। ਮਹਾਰਾਜ ਨੇ ਆਖਿਆ ਜੇ ਹੋਵੇ ਸਾਧੂ ਤੇ ਸਾਧੂ ਕੋਲ ਚਲੇ ਜਾਈਏ ਤੇ ਸਾਧੂ ਜਮਦੂਤਾਂ ਤੋਂ ਛੁਡਾ ਦਿੰਦਾ ਹੈ। ਸਾਧੂ ਕੋਲ ਇੰਨੀ ਬੰਦਗੀ ਹੈ, ਉਹ ਜਨਮ ਮਰਨ ਤੋਂ ਮੁਕਤ ਕਰਾ ਦਿੰਦਾ ਹੈ। ਤੇ ਫਿਰ ਮਹਾਰਾਜ ਨੇ ਅਗਲਾ ਪਿਆਰਾ ਬਚਨ ਆਖਿਆ, ਬਿਨ ਗੁਰ ਪੂਰੇ ਜਨਮ ਮਰਨ ਨਾ ਮਿਟਈ, ਫਿਰ ਆਵਤ ਬਾਰੋ ਬਾਰਾ। ਧੰਨ ਬਾਬਾ ਕਬੀਰ ਸਾਹਿਬ ਜੀ ਨੂੰ ਆਖਿਆ ਵੀ ਸਾਧੂ ਦੀ ਸ਼ਰਨ ਵਿੱਚ ਜਾ ਕੇ ਇੰਨਾ ਕੁਝ ਪ੍ਰਾਪਤ ਕਿੱਦਾਂ ਹੁੰਦਾ ਹੈ? ਤੇ ਉਸ ਮਹਾਂਪੁਰਖ ਨੇ ਬਾਣੀ ਵਿੱਚ ਮੋਹਰ ਲਾ ਕੇ ਆਖਿਆ, ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ। ਆਪਾਂ ਸੇਵਾ ਕਿਹਦੀ ਕਰਦੇ ਆ? ਜਾਂ ਤੇ ਆਪਾਂ ਸੇਵਾ ਕਰਦੇ ਆ ਪੂਰੇ ਗੁਰੂ ਦੀ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਆਏ ਜਾਂ ਜਿੰਨੀ ਆਪਾਂ ਕੋਈ ਸੇਵਾ ਕਰ ਰਿਹਾ, ਪ੍ਰਸ਼ਾਦੇ ਪਕਾ ਰਿਹਾ, ਕੋਈ ਜੋੜੇ ਝਾੜ ਰਿਹਾ, ਇਹ ਗੁਰੂ ਦੀ ਸੇਵਾ ਵਾ, ਕਿਉਂਕਿ ਗੁਰੂ ਦੇ ਘਰ ਵਿੱਚ ਗੁਰੂ ਨੂੰ ਸਮਰਪਿਤ ਹੋ ਕੇ ਕਰ ਰਿਹਾ। ਤੇ ਉਸ ਤੋਂ ਬਾਅਦ ਜਾਂ ਫਿਰ ਆਪਾਂ ਸੇਵਾ ਕਰਦੇ ਆ ਕਿਸੇ ਨਾਮ ਜਪਣ ਵਾਲੇ ਦੀ, ਮਹਾਂਪੁਰਖ ਦੀ, ਸਤਸੰਗ ਕਰਨ ਵਾਲੇ ਦੀ, ਅਕਾਲ ਪੁਰਖ ਦਾ ਨਾਮ ਜਪਣ ਵਾਲੇ ਦੀ। ਮਹਾਰਾਜ ਨੇ ਆਖਿਆ ਕਬੀਰ ਸੇਵਾ ਕੋ ਦੋਏ ਭਲੇ। ਬਾਦਸ਼ਾਹ ਨੇ ਆਖਿਆ ਦੋਵਾਂ ਚੋਂ ਜਿੰਦੀ ਮਰਜ਼ੀ ਸੇਵਾ ਕਰ ਲਾ, ਤੇਰਾ ਭਲਾ ਹੋ ਜਾਣਾ ਹੈ। ਤੇ ਆਖਿਆ ਜੀ ਕਿੱਦਾਂ? ਮਹਾਰਾਜ ਨੇ ਆਖਿਆ ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਦੋਵਾਂ ਚੋਂ ਇੱਕ ਦੀ ਸੇਵਾ ਕਰੇਗਾ, ਜਾਂ ਰੱਬ ਦੀ ਕਰੇਗਾ ਜਾਂ ਸੰਤ ਦੀ ਕਰੇਗਾ। ਫਿਰ ਮਹਾਰਾਜ ਨੇ ਆਖਿਆ ਰਾਮ ਜੋ ਦਾਤਾ ਮੁਕਤ ਕੋ, ਜੇ ਰੱਬ ਦੀ ਸੇਵਾ ਕਰੇਗਾ ਤੇ ਰੱਬ ਮੁਕਤੀ ਦਾ ਦਾਤਾ ਹੈ, ਜੇ ਗੁਰੂ ਦੀ ਸੇਵਾ ਕਰੇਗਾ ਉਹ ਮੁਕਤੀ ਦਾ ਦਾਤਾ ਹੈ। ਉਹ ਤੇਰੀ ਸੇਵਾ ਤੋਂ ਪ੍ਰਸੰਨ ਹੋ ਗਿਆ ਤੇ ਮਹਾਰਾਜ ਨੇ ਆਖਿਆ ਉਹਨੇ ਤੇਰੀ ਝੋਲੀ ਵਿੱਚ ਮੁਕਤੀ ਪਾ ਦੇਣੀ ਆ। ਤੇ ਫਿਰ ਅੱਗੇ ਪਿਆਰਾ ਬਚਨ ਆਖਿਆ, ਸੰਤ ਜਪਾਵੇ ਨਾਮ, ਜੇ ਸੰਤ ਦੀ ਸੇਵਾ ਕਰੇਗਾ ਤੇ ਸੰਤ ਦੀ ਸੇਵਾ ਕਰਦਿਆਂ ਕਰਦਿਆਂ ਜੇ ਸੰਤ ਤੇਰੇ ਤੇ ਪ੍ਰਸੰਨ ਹੋ ਗਿਆ ਤੇ ਸੰਤ ਨੇ ਰੱਬ ਦੇ ਘਰ ਵਿੱਚੋਂ ਲੈ ਕੇ ਨਾਮ ਤੇਰੀ ਝੋਲੀ ਵਿੱਚ ਪਾ ਦੇਣਾ ਹੈ ਤੇ ਨਾਮ ਨੇ ਤੈਨੂੰ ਫਿਰ ਰੱਬ ਨਾਲ ਜੋੜਨਾ, ਹੋਣੀ ਇੱਥੇ ਵੀ ਮੁਕਤੀ ਹੈ। ਪਰ ਮਹਾਰਾਜ ਨੇ ਆਖਿਆ ਇੱਕ ਬਿਧ ਬਣ ਜਾਣੀ ਹੈ। ਹੋਇਆ ਏਦਾਂ, ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਦੇ ਮਾਤਾ ਪਿਤਾ ਜੀ ਬਾਬਾ ਉੱਤਮ ਸਿੰਘ ਸਾਹਿਬ ਜੀ ਦੀ ਸੰਗਤ ਵਿੱਚ ਲੈ ਕੇ ਆਏ। ਮਹਾਂਪੁਰਖਾਂ ਦੇ ਜੀਵਨ ਵਿੱਚ ਲਿਖਿਆ ਹੈ ਵੀ ਆ ਕੇ ਨਮਸਕਾਰ ਕੀਤੀ, ਫਤਿਹ ਸਾਂਝੀ ਹੋਈ। ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਵੀ ਸਾਹਮਣੇ ਬੈਠੇ ਆ। ਪੜ੍ਹਦਿਆਂ ਪੜ੍ਹਦਿਆਂ ਮੇਰੇ ਮਨ ਅੰਦਰ ਬੋਲਣਾ ਬਣਿਆ, ਅਸਲ ਹੈ ਤੇ ਇਹ ਕਈ ਜਨਮਾਂ ਦਾ ਜੋੜ ਸੀ ਪਹਿਲਾਂ। ਬਾਬਾ ਉੱਤਮ ਸਿੰਘ ਸਾਹਿਬ ਜੀ ਹੁਣਾਂ ਦੇ ਨਾਲ ਕਈ ਜਨਮਾਂ ਦਾ ਮਿਲਾਪ, ਪਰ ਰੂਹ ਕਈ ਵਾਰੀ ਗਾਂਹ ਪਿਛਾਂਹ ਹੋ ਜਾਂਦੀ, ਉਹਦੇ ਜਨਮ ਦਾ ਕੋਈ ਲੈਣਾ ਦੇਣਾ ਹੁੰਦਾ ਹੈ ਕਿ ਉਹਨੇ ਕਿੱਥੇ ਜਨਮ ਲੈਣਾ ਹੈ ਤੇ ਕਿਸ ਤਰੀਕੇ ਨਾਲ ਆਉਣਾ, ਬਿਧ ਬਣਦੀ ਆ। ਸਾਧ ਸੰਗਤ ਜੀ ਗਏ, ਮਹਾਂਪੁਰਖਾਂ ਨਾਲ ਫਤਿਹ ਸਾਂਝੀ ਹੋਈ। ਮਹਾਂਪੁਰਖਾਂ ਨੂੰ ਮਾਤਾ ਪਿਤਾ ਨੇ ਹੱਥ ਜੋੜ ਕੇ ਬੇਨਤੀ ਕਰਕੇ ਆਖਿਆ, ਬਾਬਾ ਜੀ ਇੱਕ ਬੇਨਤੀ ਕਰਨ ਆਏ ਆ। ਮਹਾਂਪੁਰਖ ਬਾਬਾ ਉੱਤਮ ਸਿੰਘ ਸਾਹਿਬ ਜੀ ਕਹਿੰਦੇ, ਦੱਸੋ ਭਾਈ ਕੀ ਆ ਬੇਨਤੀਆਂ ਗੁਰੂ ਚਰਨਾਂ 'ਚ ਕਰੀਦੀਆਂ ਐ, ਅਸੀਂ ਗੁਰੂ ਘਰ ਦੇ ਸੇਵਾਦਾਰ ਆ, ਹੁਕਮ ਲਾਓ ਕੀ ਸੇਵਾ ਹੈ। ਉਹਨਾਂ ਨੇ ਬੜੇ ਪਿਆਰ ਨਾਲ ਆਖਿਆ, ਕਹਿੰਦੇ ਬਾਬਾ ਜੀ ਬਾਲਕੇ ਤੇ ਹੋਰ ਵੀ ਹੈਗੇ ਆ, ਪਰ ਅਸੀਂ ਇਹ ਬਾਕੀ ਬਾਲਕਿਆਂ ਦੇ ਵਾਂਗ ਇਹਨੂੰ ਪਿਆਰ ਕਰਦੇ ਆ, ਭਾਈ ਬਲਵਿੰਦਰ ਸਿੰਘ ਨੂੰ ਵੀ। ਤੇ ਕਹਿਣ ਲੱਗੇ ਮਹਾਰਾਜ ਬਾਕੀ ਠੀਕ ਆ ਸਰੀਰ ਸਾਰਾ, ਪਰ ਇਹਨਾਂ ਤੋਂ ਮਹਾਂਪੁਰਖੋ ਬਹੁਤਾ ਸਹੀ ਤਰੀਕੇ ਨਾਲ ਬੋਲਿਆ ਨਹੀਂ ਜਾਂਦਾ ਤੇ ਨਾ ਬਹੁਤਾ ਸਹੀ ਤਰੀਕੇ ਨਾਲ ਸੁਣਿਆ ਹੀ ਜਾਂਦਾ ਹੈ। ਅਸੀਂ ਤੁਹਾਡੇ ਕੋਲ ਲੈ ਕੇ ਆਏ ਆ, ਤੁਸੀਂ ਕਿਰਪਾ ਕਰੋ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰੋ ਤੇ ਇਹ ਸਾਡਾ ਬੱਚਾ ਠੀਕ ਹੋ ਜਾਏ। ਨਾਲ ਇਹ ਅਰਦਾਸ ਕੀਤੀ ਤੇ ਨਾਲੇ ਉਹਨਾਂ ਨੇ ਹੱਥ ਜੋੜ ਕੇ ਆਖਿਆ, ਅਸੀਂ ਇਹ ਅਰਦਾਸ ਕਰਦੇ ਬਾਲਕਾ ਠੀਕ ਹੋ ਜਾਏ ਤੇ ਨਾਲ ਅਸੀਂ ਪੰਜ ਸਾਲ ਵਾਸਤੇ ਇਹਨੂੰ ਤੁਹਾਡੀ ਸੇਵਾ ਵਿੱਚ ਦੇ ਕੇ ਜਾਂਦੇ ਹਾਂ ਵੀ ਤੁਹਾਡੇ ਕੋਲ ਰਵੇ, ਸੇਵਾ ਕਰੇ, ਬਰਤਨ ਸਾਫ਼ ਕਰੇ, ਤੁਸੀਂ ਜੋ ਵੀ ਸੇਵਾ ਕਰਾਉਣੀ ਉਹ ਕਰਨ, ਤੇ ਨਾਲ ਇਹਦੇ ਤੁਸੀਂ ਇਹਦੇ ਤੇ ਤਰਸ ਕਰੋ ਵੀ ਇਹ ਠੀਕ ਹੋ ਜਾਏ। ਬਾਬਾ ਉੱਤਮ ਸਿੰਘ ਸਾਹਿਬ ਜੀ ਬੜੇ ਬੰਦਗੀ ਵਾਲੇ ਮਹਾਂਪੁਰਖ ਸਨ। ਉਹਨਾਂ ਨੂੰ ਪਤਾ ਲੱਗਾ ਵੀ ਕਾਰਜ ਸਾਰਾ ਸੇਵਾ ਨੇ ਕਰਨਾ ਹੈ, ਪਰ ਬਿਧ ਬਣ ਗਈ ਆ। ਬਾਬਾ ਉੱਤਮ ਸਿੰਘ ਸਾਹਿਬ ਜੀ ਨੇ ਆਪਣੀ ਸੇਵਾ ਵਿੱਚ ਰੱਖ ਲਿਆ। ਹੁਣ ਕਹਿੰਦੇ ਨੇ ਉਦੋਂ ਬਾਰਾਂ ਸਾਲਾਂ ਦੀ ਉਮਰ ਸੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਦੀ, ਜਿਸ ਵੇਲੇ ਉਹ ਮਹਾਂਪੁਰਖਾਂ ਦੀ ਸੰਗਤ ਵਿੱਚ ਆਏ। ਕਾਰ ਸੇਵਾਵਾਂ ਚੱਲਦੀਆਂ ਸਨ ਬੇਅੰਤ ਗੁਰੂ ਘਰਾਂ ਦੀਆਂ। ਸਾਧ ਸੰਗਤ ਜੀ ਸਾਰਾ ਦਿਨ ਸੇਵਾ ਕਰਨੀ। ਮੇਰੇ ਪੜ੍ਹਨ ਵਿੱਚ ਆਇਆ ਕਿ ਪਹਿਲਾਂ ਉਹਨਾਂ ਨੇ ਗਜਾ ਕਰਨ ਦੀ ਸੇਵਾ ਵੀ ਕੀਤੀ। ਇਹ ਕਾਰਜ ਬਹੁਤ ਔਖਾ ਹੁੰਦਾ ਗਜਾ ਕਰਨਾ। ਕਈ ਇਲਾਕਿਆਂ 'ਚ ਨਾ ਡਾਲੀ ਕਹਿੰਦੇ ਇਹਨੂੰ, ਚਲੋ ਸਾਡੇ ਮਾਝੇ ਵਿੱਚ ਗਜਾ ਕਹਿ ਦਿੰਦੇ, ਇਹ ਇੱਕੋ ਗੱਲ ਹੀ ਆ।
ਗਜਾ ਕਰਨਾ ਬਹੁਤ ਔਖਾ ਹੈ। ਕਿਸੇ ਦੇ ਘਰ ਵਿੱਚ ਜਾ ਕੇ ਸਤਨਾਮ ਵਾਹਿਗੁਰੂ ਦੀ ਆਵਾਜ਼ ਦੇਣੀ, ਅਗਲਾ ਪਤਾ ਨਹੀਂ ਕਿਹੜੇ ਮੂਡ ਵਿੱਚ ਬੈਠਾ ਹੋਵੇ, ਪਤਾ ਨਹੀਂ ਕੀ ਜਵਾਬ ਦੇ, ਪਤਾ ਨਹੀਂ ਕੋਈ ਪ੍ਰਸ਼ਾਦ ਆਦਿਕ ਦਵੇ ਕਿ ਨਾ ਦਵੇ, ਪਰ ਉਹਨੂੰ ਵੀ ਸਤ ਬਚਨ ਕਰਕੇ ਸੁਣ ਲੈਣਾ ਇਹ ਬਹੁਤ ਔਖੀ ਸੇਵਾ ਹੈ। ਕਈ ਵਾਰੀ ਬਾਬਾ ਬਲਵਿੰਦਰ ਸਿੰਘ ਸਾਹਿਬ ਦੀ ਉਹਨਾਂ ਮਹਾਂਪੁਰਖਾਂ ਨੇ ਇਹ ਵੀ ਸੇਵਾ ਕੀਤੀ, ਫਿਰ ਸਾਰਾ ਦਿਨ ਉਹਨਾਂ ਨੇ ਸੇਵਾਵਾਂ ਕਰਨੀਆਂ। ਮੈਂ ਇੱਕ ਦਿਨ ਸਰਵਣ ਕਰ ਰਿਹਾ ਸਾਂ ਜੋ ਇਸ ਵੇਲੇ ਸੰਪਰਦਾ ਦੇ ਮੁਖੀ ਨੇ ਬਾਬਾ ਸੇਵਾ ਸਿੰਘ ਸਾਹਿਬ ਜੀ, ਉਹਨਾਂ ਨੇ ਇੱਕ ਬੜਾ ਪਿਆਰਾ ਬਚਨ ਸੁਣਾਇਆ। ਉਹ ਕਹਿ ਰਹੇ ਸਨ ਕਿ ਉਸ ਵੇਲੇ ਨਾ ਜਦੋਂ ਅਜੇ ਸੇਵਾਵਾਂ ਨਵੀਆਂ ਨਵੀਆਂ ਆਰੰਭ ਹੋਈਆਂ, ਬਾਬਾ ਬਲਵਿੰਦਰ ਸਿੰਘ ਜੀ ਆਏ, ਕਹਿੰਦੇ ਬਹੁਤੀ ਸੰਗਤ ਜਿਹੜੀ ਸਵੇਰੇ ਕਾਰ ਸੇਵਾ ਵਿੱਚ ਹਿੱਸਾ ਪਾਉਣ ਵਾਸਤੇ ਆਉਂਦੀ ਆ, ਆਪਣੇ ਘਰਾਂ ਵਿੱਚੋਂ ਆਉਂਦੇ ਆ, ਕੰਮਕਾਰ ਕਰਨੇ ਹੁੰਦੇ ਆ। ਸਵੇਰੇ ਅੱਠ ਨੌ ਵਜੇ ਸੰਗਤ ਆਈ, ਸਾਰਾ ਦਿਨ ਸੇਵਾ ਕੀਤੀ ਤੇ ਸ਼ਾਮ ਨੂੰ ਸੰਗਤ ਆਪਣੇ ਘਰ ਚਲੀ ਜਾਂਦੀ ਤੇ ਜਿਹੜੇ ਗੁਰੂ ਘਰ ਦੀਆਂ ਟੋਕਰੀਆਂ ਨੇ, ਗੁਰੂ ਘਰ ਦੀਆਂ ਕਹੀਆਂ ਨੇ ਜਾਂ ਬਾਕੀ ਸਾਜੋ ਸਮਾਨ ਉਹ ਖਿਲਰਿਆ ਰਹਿ ਜਾਂਦਾ। ਤੇ ਇਹਨਾਂ ਦੇ ਜਾਣ ਤੋਂ ਬਾਅਦ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਨੇ ਉਹ ਸਾਰਾ ਸਾਂਭਣਾ। ਇੱਕ ਤੇ ਪਹਿਲਾਂ ਸਾਰਾ ਦਿਨ ਨਾਲ ਸੇਵਾ ਕਰਨੀ, ਫਿਰ ਉਹਨਾਂ ਦੇ ਜਾਣ ਤੋਂ ਬਾਅਦ ਉਹ ਵੀ ਸਾਰਾ ਸਮਾਨ ਸਾਂਭਣਾ ਤੇ ਸਾਰੇ ਸਮਾਨ ਨੂੰ ਸਾਂਭ ਕੇ ਥਾਂ ਬਰਥਾਂ ਰੱਖਣਾ, ਥਾਂ ਬਰਥਾਂ ਟਿਕਾਉਣਾ, ਇਹ ਮਹਾਨ ਸੇਵਾ ਉਹਨਾਂ ਨੇ ਕੀਤੀ। ਸਾਧ ਸੰਗਤ ਜੀ ਪੰਜ ਸਾਲ ਲੰਘ ਗਏ ਤੇ ਜਦੋਂ ਮਾਤਾ ਪਿਤਾ ਨੇ ਫਿਰ ਆ ਕੇ ਆਖਿਆ ਨਾ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਨੂੰ ਕਿ ਭਾਈ ਹੁਣ ਚੱਲੋ ਘਰ, ਤੁਹਾਨੂੰ ਗ੍ਰਸਤੀ ਬਣਾਉਣਾ ਹੈ, ਤੁਹਾਡੇ ਆਨੰਦ ਕਾਰਜ ਕਰਨੇ ਆ, ਅੱਗੇ ਫਿਰ ਸੰਸਾਰਕ ਰੀਤੀ ਨਾਲ ਤੁਸੀਂ ਚੱਲਣਾ ਹੈ। ਤੇ ਬਾਬਾ ਜੀ ਨੇ ਕਹਿ ਦਿੱਤਾ ਸੀ ਨਹੀਂ, ਇੱਕ ਵਾਰੀ ਅਸੀਂ ਸੇਵਾ ਵਿੱਚ ਆ ਗਏ, ਹੁਣ ਜਿੰਨੇ ਜ਼ਿੰਦਗੀ ਦੇ ਸਵਾਸੇ ਬਾਕੀ ਰਹਿ ਗਏ ਨੇ ਉਹ ਸੇਵਾ ਤੇ ਬਤੀਤ ਹੋਣਗੇ। ਬਾਬਾ ਬਲਵਿੰਦਰ ਸਿੰਘ ਸਾਹਿਬ ਨੇ ਬਹੁਤ ਵੱਡੀ ਸੇਵਾ ਕੀਤੀ। ਦਾਸ ਨੂੰ ਕਈ ਵਾਰ ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਕਰਨ ਦਾ ਸਬੱਬ ਬਣਿਆ। ਸਾਧ ਸੰਗਤ ਜੀ ਖਡੂਰ ਸਾਹਿਬ ਵਾਲੀ ਸੰਪਰਦਾ ਇੱਕ ਏਦਾਂ ਦੀ ਸੰਪਰਦਾ ਹੈ ਜਿਨ੍ਹਾਂ ਮਹਾਂਪੁਰਖਾਂ ਨੇ ਜਿੱਥੇ ਗੁਰੂ ਘਰਾਂ ਦੀਆਂ ਬਿਲਡਿੰਗਾਂ ਬਣਾਈਆਂ ਨਾ, ਬੇਅੰਤ ਗੁਰੂ ਘਰਾਂ ਦੀਆਂ ਸਰਾਵਾਂ, ਗੁਰੂ ਕਾ ਕੇ ਦਰਬਾਰ ਆਦਿਕ ਬਣਾਏ। ਸਾਧ ਸੰਗਤ ਜੀ ਉਹਦੇ ਨਾਲ ਨਾਲ ਉਹਨਾਂ ਗੁਰੂ ਹਰਿ ਰਾਏ ਸਾਹਿਬ ਜੀ ਦੇ ਬਚਨਾਂ ਨੂੰ ਵੀ ਮੰਨਿਆ। ਸਤਵੇਂ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਵਿੱਚ ਖਾਲਸਾ ਜੀ ਬਵੰਜਾ ਬਾਗ ਲਵਾਏ ਸਨ। ਬਵੰਜਾ ਬਾਗ ਸ੍ਰੀ ਗੁਰੂ ਹਰਿ ਰਾਏ ਸਾਹਿਬ ਨੇ ਬਵੰਜਾ ਬਾਗ ਲਗਾਏ, ਤਾਂ ਇਸ ਕਰਕੇ ਲਾਏ ਗਏ ਵੀ ਵਾਤਾਵਰਣ ਠੀਕ ਰਹੇ। ਖਡੂਰ ਸਾਹਿਬ ਵਾਲੇ ਮਹਾਂਪੁਰਖਾਂ ਨੇ ਬਾਬਾ ਬਲਵਿੰਦਰ ਸਿੰਘ ਜੀ ਵੀ ਨਾਲ ਹੀ ਰਹੇ। ਸਾਧ ਸੰਗਤ ਜੀ ਇਹਨਾਂ ਮਹਾਂਪੁਰਖਾਂ ਨੇ ਉਸ ਇਲਾਕੇ ਨੂੰ ਹਰਿਆ ਭਰਿਆ ਕਰ ਦਿੱਤਾ ਹੈ। ਤੁਸੀਂ ਦਰਸ਼ਨ ਦੀਦਾਰ ਕੀਤੇ ਹੋਣਗੇ ਉਹਨਾਂ ਸਥਾਨਾਂ ਦੇ, ਬੇਅੰਤ ਥਾਈਂ ਰੁੱਖ ਲਾਏ ਨੇ ਤੇ ਬੇਅੰਤ ਪ੍ਰਕਾਰ ਦੇ ਪੌਦੇ ਲਾਏ, ਹਰਿਆ ਭਰਿਆ ਉਸ ਇਲਾਕੇ ਨੂੰ ਕਰ ਦਿੱਤਾ। ਉਸ ਤੋਂ ਅੱਗੇ ਜਾ ਕੇ ਇਸ ਸੰਪਰਦਾ ਨੇ ਜਿਹੜਾ ਮਾਰਕਾ ਮਾਰਿਆ ਹੈ ਨਾ, ਸਾਧ ਸੰਗਤ ਜੀ ਬਾਬਾ ਬਲਵਿੰਦਰ ਸਿੰਘ ਦੇ ਵੀ ਉੱਤੇ ਹੁੰਦੇ ਇਹ ਬਹੁਤ ਵੱਡਾ ਮਾਰਕਾ ਇਹ ਗਏ ਕਿ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਗੁਰਮੁਖੀ ਲਿਪੀ ਦਾ ਪ੍ਰਚਾਰ ਜਿਹੜਾ ਕਿ ਉਹ ਖਡੂਰ ਸਾਹਿਬ ਤੋਂ ਹੀ ਆਰੰਭ ਕੀਤਾ ਸੀ। ਗੁਰਮੁਖੀ ਲਿਪੀ ਦਾ ਪ੍ਰਚਾਰ ਮਹਾਰਾਜ ਨੇ ਕਿਰਪਾ ਕਰਕੇ ਖਡੂਰ ਸਾਹਿਬ ਤੋਂ ਪ੍ਰਾਰੰਭ ਕੀਤਾ। ਸਾਧ ਸੰਗਤ ਜੀ, ਬਾਬਾ ਇਹ ਕੌਮ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਪਣੀ ਸਪੀਚ ਵਿੱਚ ਇੱਕ ਵਾਰੀ ਆਖਿਆ ਸੀ, ਉਹ ਕਹਿੰਦੇ ਗੁਰੂ ਕੇ ਸਿੱਖੋ, ਇਹ ਇਕੱਲੀਆਂ ਬਿਲਡਿੰਗਾਂ ਨਾ ਬਣਾਈ ਜਾਓ, ਇਹ ਬਿਲਡਿੰਗਾਂ ਨੂੰ ਸਾਂਭਣ ਵਾਲੇ ਵੀ ਪੈਦਾ ਕਰੋ। ਤੇ ਆਪਾਂ ਕਾਰ ਸੇਵਾ ਦੇ ਨਾਂ ਤੇ ਵੱਡੀਆਂ ਵੱਡੀਆਂ ਇਮਾਰਤਾਂ ਬਣਾ ਦਿੱਤੀਆਂ, ਪਰ ਇਹਨਾਂ ਇਮਾਰਤਾਂ ਨੂੰ ਬਾਅਦ ਵਿੱਚ ਸਾਂਭਣਾ ਕਿਹਨੇ ਆ? ਇਹਨਾਂ ਵਿੱਚ ਰਾਗੀ, ਢਾਡੀ, ਗ੍ਰੰਥੀ ਸਿੰਘ ਜਾਂ ਹੋਰ ਸੁਚੱਜੇ ਗੁਰੂ ਕੇ ਸਿੱਖ ਪੈਦਾ ਕਰੋ। ਖਡੂਰ ਸਾਹਿਬ ਵਾਲੇ ਮਹਾਂਪੁਰਖਾਂ ਨੇ ਇਹ ਵੀ ਕਾਰਜ ਕੀਤਾ। ਤੁਸੀਂ ਖਡੂਰ ਸਾਹਿਬ ਜਾਂਦੇ ਹੋ, ਨਿਸ਼ਾਨੇ ਸਿੱਖੀ ਨਾਮ ਦਾ ਜਿਹੜਾ ਉਹਨਾਂ ਨੇ ਸਥਾਨ ਬਣਾਇਆ ਹੈ, ਇੱਥੇ ਸਾਧ ਸੰਗਤ ਦੀ ਬੇਅੰਤ ਕੋਰਸ ਜਿਹੜੇ ਨੇ ਉਹ ਆਪ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਦੇ ਹੁੰਦਿਆਂ ਸ਼ੁਰੂ ਹੋ ਗਏ ਸਨ ਉਹ ਕਾਰਜ, ਤੇ ਅੱਜ ਕੱਲ੍ਹ ਬਾਬਾ ਸੇਵਾ ਸਿੰਘ ਸਾਹਿਬ ਜੀ ਉਹ ਕਾਰਜ ਕਰਵਾ ਰਹੇ ਆ। ਕਿਉਂ? ਇਹ ਸਾਰਾ ਕਾਰਜ ਉਹਨਾਂ ਮਹਾਂਪੁਰਖਾਂ ਨੇ ਕਰਵਾਇਆ। ਅਖੀਰ ਨੂੰ ਬਾਬਾ ਬਲਵਿੰਦਰ ਸਿੰਘ ਸਾਹਿਬ ਦੇ ਗੁਰੂ ਘਰ ਦੀਆਂ ਸੇਵਾਵਾਂ ਕਰਦੇ ਕਰਦੇ, ਬੇਅੰਤ ਸਿੱਖੀ ਦਾ ਪ੍ਰਚਾਰ ਕਰਦੇ ਕਰਦੇ, ਮੇਰੇ ਨਾਲ ਦੇ ਕੁਝ ਵਿਦਿਆਰਥੀ ਜਦੋਂ ਨਿਸ਼ਾਨੇ ਸਿੱਖੀ ਬਣਾਈ ਨਾ, ਇਹ ਬਾਬਾ ਸੇਵਾ ਸਿੰਘ ਜੀ ਉਹਨਾਂ ਨੇ ਖਡੂਰ ਸਾਹਿਬ ਜੀ ਦੀ ਧਰਤੀ ਤੇ।